ਵੀਹ ਹਜ਼ਾਰ ਦੇ ਕਰੀਬ ਸਰਕਾਰੀ ਸਕੂਲ ਬਣਿਆ ਹੋਇਆ ਵਾ, ਵੀਹ ਹਜ਼ਾਰ ਦੇ ਕਰੀਬ ਸਰਕਾਰੀ ਡਿਸਪੈਂਸਰੀਆਂ ਬਣੀਆਂ ਹੋਈਆਂ ਨੇ। ਕੀ ਕੇਜਰੀਵਾਲ ਸਾਹਿਬ, ਭਗਵੰਤ ਮਾਨ ਸੱਤਰ ਸਾਲ ਤੋਂ ਇਹ ਇਹ ਤੁਸੀਂ ਹੁਣ ਆਣ ਕੇ ਬਣਾਈਆਂ ਨੇ? ਕਹਿਣ ਤੋਂ ਭਾਵ ਕਿ ਝੂਠੇ ਬੰਦੇ ਨੇ। ਔਰ ਮੇਰੇ ਖਿਲਾਫ ਦੇਖੋ ਕਿੱਡੀ ਬਦਲਾਖੋਰੀ ਕੀਤੀ, ਸਿਰਫ ਇਸ ਕਰਕੇ ਕਿਉਂਕਿ ਮੈਂ ਇਹਨਾਂ ਨੂੰ ਸਵਾਲ ਪੁੱਛਦਾ ਵਾਂ, ਮੈਂ ਇਹਨਾਂ ਦੇ ਖਿਲਾਫ ਵਿਧਾਨ ਸਭਾ 'ਚ ਖੜਦਾ ਵਾਂ ਔਰ ਮੈਂ ਇਹਨਾਂ ਦੇ ਜਿਹੜੇ ਪਰਦੇ ਫਾਸ਼ ਕਰਦਾ ਵਾਂ। ਜਿੱਦਾਂ ਇੱਕ ਐਮਐਲਏ ਇਹਨਾਂ ਦੀ ਆ ਤੁਹਾਡੇ ਲਾਗੇ ਬਣੀ ਹੋਈ ਆ ਮਹਿਲ ਕਲਾਂ ਤੋਂ, ਸਰਬਜੀਤ ਕੌਰ ਤੇ ਜਗਰਾਉਂ ਤੋਂ, ਉਹਨੇ ਇੱਕ ਐਨ ਆਰ ਆਈ ਦੀ ਕੋਠੀ ਦੱਬ ਲਈ ਉੱਥੋਂ, ਕੈਨੇਡਾ 'ਚ ਰਹਿੰਦੇ ਸੀਗੇ ਪਰਮਜੀਤ ਸਿੰਘ, ਔਰ ਇਹਨਾਂ ਦੇ ਵੋਟਰ ਸੀ, ਵੋਟਾਂ ਵੀ ਐਨ ਆਰ ਆਈ ਨੇ ਇਹਨਾਂ ਨੂੰ ਪਾਈਆਂ। ਜਦੋਂ ਕੋਠੀ ਦੱਬੀ ਗਈ, ਉਹਨਾਂ ਨੂੰ ਪਤਾ ਲੱਗਿਆ ਵਿਚਾਰਿਆਂ ਨੂੰ ਕਿ ਐਮਐਲਏ ਵੜ ਗਈ ਵਿੱਚ। ਉਹ ਇੱਥੇ ਉਹ ਉਸੇ ਵੇਲੇ ਕੈਨੇਡਾ ਤੋਂ ਟਿਕਟ ਕਟਾ ਕੇ ਪੰਜਾਬ 'ਚ ਆਏ। ਉਹ ਬਥੇਰੀਆਂ ਮਿੰਨਤਾਂ ਕੱਢੀਆਂ ਉਹਨਾਂ ਨੇ ਭਗਵੰਤ ਮਾਨ ਦੀਆਂ, ਉਹ ਭਗਵੰਤ ਮਾਨ ਤੱਕ ਬਥੇਰਾ ਉਹਨਾਂ ਨੇ ਜਾ ਕੇ ਮਿੰਨਤਾਂ ਕੱਢੀਆਂ ਕਿ ਤੁਹਾਡੀ ਐਮਐਲਏ ਨੇ ਸਾਡੀ ਕੋਠੀ ਤੇ ਕਬਜ਼ਾ ਕਰ ਲਿਆ, ਕਿਸੇ ਨੇ ਨਹੀਂ ਸੁਣੀ। ਉਹ ਸਪੀਕਰ ਦੇ ਕੋਲ ਗਏ, ਕੁਲਤਾਰ ਸੰਧਵਾਂ ਜਿਹੜਾ ਇੱਥੋਂ ਦਾ ਹੈਗਾ ਕੋਟਕਪੂਰੇ ਦਾ, ਉਹਨੇ ਵੀ ਨਹੀਂ ਸੁਣੀ। ਫਿਰ ਉਹਨਾਂ ਨੂੰ ਕਿਸੇ ਨੇ ਕਿਹਾ ਕਿ ਐਂ ਕਰੋ, ਖਹਿਰਾ ਇੱਕ ਬੰਦਾ ਹੈਗਾ ਵਾ, ਜੇ ਤੁਸੀਂ ਉਹਦੇ ਕੋਲ ਜਾਓਗੇ ਤੁਹਾਡੀ ਕੋਠੀ ਛੁਡਾ ਦੂਗਾ। ਮੈਂ ਭੈਣੋ ਹੰਕਾਰ ਨਾ ਸਮਝੋ, ਮੈਂ ਉਹ ਤੋਂ ਡਰ ਕੇ ਕਹਿੰਦਾ, ਪੰਦਰਾਂ ਦਿਨਾਂ ਦੇ ਵਿੱਚ ਉਹਨੂੰ ਚਾਬੀ ਵਾਪਸ ਕਰਾਤੀ ਜਿਹੜੇ ਬਾਹਰੋਂ ਆਏ ਸੀਗੇ ਕੈਨੇਡਾ ਤੋਂ ਵਿਚਾਰੇ, ਪੰਦਰਾਂ ਦਿਨਾਂ। ਹਾਂ, ਹਲੇ ਪਰਚਾ ਨਹੀਂ ਦਰਜ ਕੀਤਾ ਇਹਨਾਂ ਨੇ। ਧੋਖਾ ਧੜੀ, ਜਾਲੀ ਰਜਿਸਟਰੀ, ਜਾਲੀ ਮੁਖਤਿਆਰਨਾਮਾ, ਜਾਲੀ ਇੰਤਕਾਲ, ਉਹ ਸਾਰਾ ਕੁਝ ਆਪਾਂ ਕਰਾਂਗੇ ਜਦੋਂ ਸਾਡੀ ਸਰਕਾਰ। ਰਿਕਾਰਡ ਤਾਂ ਪਿਆ ਹੀ ਹੈ ਸਾਰਾ ਕੁਝ। ਅੱਜ ਤੁਹਾਡੇ ਲਾਗੇ ਐਮਐਲਏ ਬਣਾਇਆ ਇੱਕ, ਜਿਹੜੇ ਕਹਿੰਦੇ ਜੀ ਅਸੀਂ ਤਾਂ ਬੜੇ ਸਾਦੇ ਜਿਹੇ ਬੰਦੇ ਆ ਜੀ, ਆ ਲਾਭ ਸਿੰਘ ਉਗੋਕੇ ਸਰਪੰਚ, ਉਹਨੂੰ ਪਿੰਡਾਂ ਵਿੱਚ ਸਵਾਲ ਕਰਦੇ ਨੇ ਜਦੋਂ ਕਹਿੰਦਾ ਫੜੋ ਇਹ ਸਰਪੰਚ ਨੂੰ, ਮਾਰੋ ਲਫੇੜੇ ਇਹਦੇ। ਏਦਾਂ ਦੇ ਆਮ ਆਦਮੀ ਹੁੰਦੇ ਨੇ ਜੀ। ਤੁਸੀਂ ਅਸਲ ਆਦਮੀ ਤੁਸੀਂ ਬੈਠੇ ਕਿਰਤ ਕਰਨ ਵਾਲੇ, ਉਸ ਗੁਰੂ ਨਾਨਕ ਦੇ ਚੇਲੇ, ਜਿਹੜੇ ਵੰਡ ਕੇ ਖਾਂਦੇ ਹੋ ਔਰ ਵੰਡ ਕੇ ਛਕਦੇ ਹੋ ਔਰ ਉਹਦੀ ਹਲੀਮੀ ਚ ਰਹਿੰਦੇ ਹੋ। ਇਹ ਤਾਂ ਬੰਦੇ ਜਿਹੜੇ ਨੇ ਹੰਕਾਰ ਨਾਲ ਭਰ ਚੁੱਕੇ ਨੇ। ਇਹਨਾਂ ਦੇ ਬਾਡੀ ਲੈਂਗੁਏਜ, ਇਹਨਾਂ ਦੇ ਤੇਵਰ, ਇਹਨਾਂ ਦੇ ਕੰਮ, ਮੈਂ ਤੁਹਾਨੂੰ ਅਗਰ ਗਿਣਾਉਣ ਲੱਗਾ ਤਾਂ ਸ਼ਾਇਦ ਸਾਰੇ ਪੰਜਾਬ ਦੇ ਵਿੱਚ ਇਹਨਾਂ ਨੇ ਉਹ ਖਲਲ ਪਾਇਆ ਹੋਇਆ ਇਸ ਵਕਤ, ਜੋ ਗਿਰਾਵਟ ਇਹ ਲੈ ਕੇ ਆਏ ਨੇ। ਕੁਝ ਗੱਲਾਂ ਤਾਂ ਇਹੋ ਜਿਹੀਆਂ ਜਿਹੜੀਆਂ ਮੈਂ ਭੈਣਾਂ ਦੇ ਸਾਹਮਣੇ ਕਹਿ ਨਹੀਂ ਸਕਦਾ। ਆ ਕਟਾਰੂ ਚੱਕ ਸੀਗਾ ਇਹਨਾਂ ਦਾ ਇੱਕ ਮਿਨਿਸਟਰ, ਕੀ ਉਹਦਾ ਕੰਮ, ਉਹ ਜਿਹੜਾ ਕਟਾਰੂ ਚੱਕ ਨੂੰ ਹੁਣੇ ਹਾਲੇ ਵੀ ਮਿਨਿਸਟਰ ਬਣਾ ਕੇ ਰੱਖਿਆ ਹੈ, ਕੋਈ ਬੰਦਿਆਂ ਵਾਲੀ ਗੱਲ ਹੈ ਤੁਹਾਡੀ? ਕਿ ਇਸ ਨੂੰ ਮਿਆਰੀ ਰਾਜਨੀਤੀ ਕਹਿੰਦੇ ਨੇ? ਇਸ ਕਰਕੇ ਮੈਂ ਤਾਂ ਤੁਹਾਨੂੰ ਸਿਰਫ ਇਹ ਕਹਿਣ ਆਇਆ ਵਾਂ ਕਿ ਮੈਂ ਅਰਸੇ ਤੋਂ ਲੜਾਈ ਲੜ ਰਿਹਾ ਲੋਕਾਂ ਦੀ। ਅੱਜ ਜਿਹੜਾ ਮੀਤ ਹੇਅਰ ਹੁਣ ਸਾਡੇ ਮੁਕਾਬਲੇ ਤੇ, ਜਿਹੜਾ ਮਿਨਿਸਟਰ ਹੋ ਕੇ ਕਿਸੇ ਮੁੱਦੇ ਤੇ ਬੋਲੇ ਹੀ ਨਾ, ਆ ਸ਼ਰਾਬ ਦੇ ਨਾਲ ਪੱਚੀ ਬੰਦੇ ਮਰ ਜਾਣ ਦਲਿਤਾਂ ਦੇ ਗੁੱਜਰਾਂ ਵਿੱਚ ਤੇ ਰਵਿਦਾਸਪੁਰੇ ਟਿੱਬੀ 'ਚ, ਤੇ ਇਹਦੇ ਮੂੰਹ 'ਚ ਜ਼ੁਬਾਨ ਨਾ ਹੋਵੇ। ਸਾਡਾ ਸਿੱਧੂ ਮੂਸੇਵਾਲਾ ਦਾ ਪੁੱਤ ਮਾਰਿਆ ਗਿਆ, ਸਿੱਧੂ ਮੂਸੇਵਾਲਾ ਗਾਇਕ ਮਾਰਿਆ ਗਿਆ ਮਾਨਸਾ 'ਚ, ਇਹ ਇਹ ਜਿਹੜਾ ਮੀਤ ਹੇਅਰ, ਇਹ ਇੱਕ ਸ਼ਬਦ ਨਾ ਬੋਲੇ ਉਹਦੇ ਵਾਸਤੇ। ਸਾਡੇ ਕਿਸਾਨਾਂ ਨੂੰ ਕੁੱਟਿਆ ਜਾਵੇ ਸ਼ੰਭੂ ਬਾਰਡਰਾਂ ਦੇ ਉੱਤੇ, ਸਾਡੇ ਟਰੈਕਟਰ ਭੰਨੇ ਜਾਣ, ਸਾਡੇ ਬੱਚੇ ਚੱਕ ਕੇ ਲੈ ਜਾਣ ਉਹ ਬੋਰੀਆਂ 'ਚ ਪਾ ਕੇ ਪ੍ਰੀਤਪਾਲ ਨੂੰ ਹਰਿਆਣੇ 'ਚ, ਤੇ ਉਹਦਾ ਉਹਦਾ ਸਾਰੇ ਮੂੰਹ ਦੀਆਂ ਹੱਡੀਆਂ ਤੋੜਤੀਆਂ, ਉਹਦੀਆਂ ਲੱਤਾਂ ਤੋੜਤੀਆਂ, ਤੇ ਮੀਤ ਹੇਅਰ ਤੇਰੇ 'ਚ ਜ਼ੁਬਾਨ ਨਹੀਂ ਸੀ ਕਿ ਤੂੰ ਕਹਿ ਸਕਦਾ ਸੀਗਾ। ਸਾਡੇ ਆ ਕਬੱਡੀ ਦਾ ਪਲੇਅਰ ਇੱਕ ਨੰਗਲ ਸੰਦੀਪ ਅੰਬੀਆਂ ਕਤਲ ਕਰ ਦਿੱਤਾ ਗੈਂਗਸਟਰਸ ਨੇ, ਤੇਰੇ ਮੂੰਹ 'ਚ ਕੋਈ ਜ਼ੁਬਾਨ ਨਹੀਂ ਸੀ। ਆ ਸਾਡਾ ਇੱਕ ਨੌਜਵਾਨ ਹੁਣੇ ਇਸੇ ਕਿਸਾਨ ਅੰਦੋਲਨ ਵਿੱਚ ਮਾਰਤਾ, ਸ਼ੁਭਕਰਨ ਮੌੜਾ ਪਿੰਡ ਦਾ, ਲਾਗੇ ਉਹਦਾ ਪਿੰਡ ਹੈ ਇੱਥੇ ਬਠਿੰਡੇ ਦੇ ਵਿੱਚ। ਤੂੰ ਕੋਈ ਇੱਕ ਸ਼ਬਦ, ਔਰ ਜਿੰਨੇ ਮੈਂ ਤੁਹਾਨੂੰ ਆ ਗੱਲਾਂ ਗਿਣਾਈਆਂ, ਸਭ ਤੋਂ ਸਭ ਥਾਵਾਂ ਤੇ ਮੈਂ ਪਹੁੰਚਿਆ ਉੱਥੇ। ਮੇਰਾ ਸੰਗਰੂਰ ਨਾਲ ਕੋਈ ਵਾਸਤਾ ਨਹੀਂ ਸੀ, ਉਦੋਂ ਕੋਈ ਟਿਕਟ ਅਨਾਉਂਸ ਨਹੀਂ ਸੀ ਹੋਈ। ਅੱਜ ਤੋਂ ਡੇਢ ਮਹੀਨਾ ਪਹਿਲਾਂ ਮੈਂ ਉਹਨਾਂ ਦੇ ਗਰੀਬਾਂ ਦੇ ਘਰਾਂ ਵਿੱਚ ਜਾ ਕੇ ਆਇਆ। ਆ ਜਿੰਨੇ ਤੁਹਾਨੂੰ ਕਿਹਾ ਸਿੱਧੂ ਮੂਸੇਵਾਲੇ ਦੇ ਉਹਨਾਂ ਦੇ ਜਿੱਥੇ ਜਿੱਥੇ ਜ਼ਿਆਦਤੀ ਹੋਈ, ਚਾਹੇ ਉਹ ਗੁਰੂ ਗ੍ਰੰਥ ਸਾਹਿਬ ਦੀ ਜ਼ਿਆਦਤੀ, ਮੈਂ ਹਰ ਥਾਂ ਗਿਆ ਵਾਂ। ਤੇ ਜਿਹੜਾ ਬੰਦਾ ਕਹਿੰਦਾ ਟਿਕਟ ਮੰਗਦਾ ਤੇ ਬੋਲੇ ਕਦੇ ਵੀ ਨਾ, ਕਿਸੇ ਦੀ ਮਦਦ ਨਾ ਕਰੇ, ਬਰਨਾਲੇ ਤੋਂ ਬਾਅਦ ਜਾਣਦਾ ਨਾ ਹੋਵੇ ਉਹਨੂੰ ਕੋਈ, ਮਹਿਕਮੇ ਉਹਦੇ ਖੋਹ ਲਏ ਹੋਣ ਭਗਵੰਤ ਨੇ, ਵਿੱਦਿਆ ਮੰਤਰੀ ਬਣਾਇਆ, ਫੇਲ ਹੋ ਗਿਆ, ਉਹਨੇ ਮਹਿਕਮਾ ਖੋਹ ਲਿਆ। ਆ ਜਿਹੜਾ ਖੱਡਾਂ ਦਾ ਰੇਤਾ ਬਜਰੀ ਦਾ ਬਣਾਇਆ, ਫੇਲ ਹੋ ਗਿਆ, ਉਹਨਾਂ ਨੇ ਮਹਿਕਮਾ ਖੋਹ ਲਿਆ। ਤੇ ਹੁਣ ਕਹਿੰਦਾ ਮੈਨੂੰ ਪਾਰਲੀਮੈਂਟ ਵਿੱਚ ਭੇਜੋ। ਜੇ ਭਾਈਆ ਤੂੰ ਇੱਥੇ ਕੁਝ ਨਹੀਂ ਕੀਤਾ ਤੇ ਤੂੰ ਪਾਰਲੀਮੈਂਟ ਵਿੱਚ ਜਾ ਕੇ ਕੀ ਕਰੇਗਾ? ਇਸ ਕਰਕੇ ਭੈਣੋ ਭਰਾਓ, ਔਰ ਮੈਂ ਅਪੀਲ ਕਰੂੰਗਾ ਸਾਰਿਆਂ ਨੂੰ, ਦੇਖੋ ਇਸ ਇਕੱਠ ਵਿੱਚ ਕਿੰਨੇ ਚੰਗੇ ਬੰਦੇ ਖੜੇ ਨੇ ਬੈਠੇ। ਸਿੰਘ ਸਾਹਿਬ ਕਹਿ ਰਹੇ ਸੀਗੇ ਕਿ ਇਹ ਕਹਿੰਦੇ ਆਪਣੇ ਪਿਤਾ ਜੀ ਬਾਰੇ ਦੱਸਿਆ। ਮੇਰੇ ਪਿਤਾ ਜੀ ਨਾ ਇੱਥੇ ਪੁਲਿਸ ਵਿੱਚ ਸੀਗੇ, ਬੜੇ ਉਦੋਂ ਉਸ ਵੇਲੇ ਬਹੁਤ ਛੋਟੀ ਉਮਰ ਸੀ ਉਹਨਾਂ ਦੀ, ਥੋੜੀ ਜਲਦੀ ਭਰਤੀ ਹੋ ਗਏ ਸੀ। ਉਦੋਂ ਇੱਥੇ ਉਹਨਾਂ ਦੀ ਪੋਸਟਿੰਗ ਰਹੀ ਮੂਨਕ ਦੇ ਵਿੱਚ, ਤੇ ਆ ਕਿਹੜੀ ਚੌਂਕੀ ਸੀ? ਬੁਖਾਰੋ, ਬਖੌਰਾ, ਇੱਥੇ ਵੀ ਰਹੇ ਨੇ। ਇਹ ਕਹਿੰਦੇ ਇੱਥੇ ਘੋੜੀ ਬੰਨ੍ਹਦੇ ਹੁੰਦੇ ਸੀ ਆਣ ਕੇ, ਘੋੜੀ ਇੱਥੇ ਆ ਪਟਾਲ ਦੇ ਵਿੱਚ, ਉਦੋਂ ਪੁਲਿਸ ਘੋੜੀਆਂ ਤੇ ਚੱਲਦੀ ਹੁੰਦੀ ਸੀ। ਇੱਥੇ ਬ੍ਰਿਸ਼ਭਾਨ ਜੀ ਸੀਗੇ ਉਸ ਵੇਲੇ ਚੀਫ ਮਿਨਿਸਟਰ ਪੈਪਸੂ ਸਟੇਟ ਦੇ, ਸੱਠ ਦੇ ਦਹਾਕੇ ਦੀ ਗੱਲ ਹੈ। ਸੋ ਅਸੀਂ ਤਾਂ ਅਰਸੇ ਤੇ ਲੜੀ ਜਾਂਦੇ ਆ, ਅੱਜ ਦਾ ਨਹੀਂ ਮੈਂ ਲੜਦਾ ਮੈਂ। ਔਰ ਮੈਨੂੰ ਤਾਂ ਉਹ ਫੜ ਕੇ ਇਹਨਾਂ ਨੇ ਅੰਦਰ ਝੂਠੇ ਪਰਚੇ ਦਰਜ ਕੀਤਾ ਔਰ ਮੈਨੂੰ ਚਾਰ ਮਹੀਨੇ ਨਾਭੇ ਜੇਲ੍ਹ 'ਚ ਰੱਖਣਾ ਪਿਆ। ਮੈਂ ਕਿਹਾ ਕੋਈ ਗੱਲ ਨਹੀਂ ਗੀ, ਬੰਦਾ ਜੇਲ੍ਹਾਂ ਮੈਂ ਕਿਹਾ ਬੰਦਿਆਂ ਵਾਸਤੇ ਬਣੀਆਂ, ਮੈਂ ਇੱਦਾਂ ਡਰਨ ਵਾਲਾ ਨਹੀਂਗਾ। ਤੇ ਮੈਂ ਕਿਉਂਕਿ ਸੱਚਾ ਸੀਗਾ, ਮੈਂ ਨਿਰਦੋਸ਼ ਸੀ, ਮੈਨੂੰ ਅੰਦਰੋਂ ਕੋਈ ਖੌਫ ਨਹੀਂ ਸੀਗਾ। ਤੇ ਮੈਂ ਤਾਂ ਕੱਟੀ ਜੇਲ੍ਹ ਤੇ ਚਾਰ ਮਹੀਨਿਆਂ 'ਚ ਮੈਂ ਬਾਹਰ ਆ ਗਿਆ, ਤੇ ਹੁਣ ਕੇਜਰੀਵਾਲ ਸਾਹਿਬ ਫੜੇ ਗਏ ਨੇ। ਜਦੋਂ ਮੈਂ ਜੇਲ੍ਹ ਤੋਂ ਬਾਹਰ ਨਿਕਲਿਆ ਤੇ ਆ ਪੱਤਰਕਾਰ ਖੜੇ ਸੀ, ਕਹਿੰਦੇ ਕੁਝ ਕਹਿਣਾ ਤੁਸੀਂ? ਮੈਂ ਕਿਹਾ ਹਾਂ। ਮੈਂ ਕਿਹਾ ਮੈਂ ਇਹ ਕਹਿਣਾ ਕਿ ਜੋ ਬੀਜੋਗੇ ਉਹੀ ਵੱਢੋਗੇ। ਔਰ ਉਹੀ ਗੱਲ ਹੋਈ, ਤਿੰਨਾਂ ਮਹੀਨਿਆਂ 'ਚ ਲਾਲਾ ਜੀ ਚੱਕੇ ਗਏ ਕੇਜਰੀਵਾਲ ਸਾਹਿਬ, ਤੇ ਹੁਣ ਅੰਦਰ ਰੁਲਦੇ ਪਏ ਨੇ ਬੈਠੇ, इसकी तो शुगर कम हो गई है, इसको तो इंसुलिन नहीं दे रहे हैं डॉक्टर, इसका चार किलो वजन कम हो गया। ਰੋਜ਼ ਲੈ ਕੇ ਨਾ ਨਿੱਕੀ ਨਿੱਕੀਆਂ ਸ਼ੀਸ਼ੀਆਂ ਜਿਹੀਆਂ ਜੇਲ੍ਹ ਦੇ ਬਾਹਰ ਪਹੁੰਚ ਜਾਂਦੇ ਜਿਹੜੇ ਇਹਨਾਂ ਦੇ ਦਿੱਲੀ ਵਾਲੇ ਨੇ।
ਤੇ ਮੈਂ ਕਿਹਾ ਹਲੇ ਤਾਂ ਸ਼ੁਰੂਆਤ ਹੀ ਹੋਈ ਆ, ਹਲੇ ਤਾਂ ਇੱਕ ਪਰਚਾ ਹੋਇਆ ਤੁਹਾਡੇ ਤੇ, ਹਲੇ ਤਾਂ ਪੰਜਾਹ ਕਰੋੜ ਰੁਪਏ ਦਾ ਜਿਹੜਾ ਸ਼ੀਸ਼ ਮਹਿਲ ਬਣਾਇਆ, ਭੈਣੋ ਤੁਸੀਂ ਮੰਨਣਾ ਨਹੀਂਗਾ, ਕੇਜਰੀਵਾਲ ਦਾ ਜਿਹੜਾ ਬਾਥਰੂਮ ਹੈ ਉਹਦਾ ਤਾਂ ਦੋ ਕਰੋੜ ਰੁਪਈਆ ਲਾਇਆ ਇੱਕ ਬਾਥਰੂਮ ਤੇ। ਮੇਰਾ ਖਿਆਲ ਜ਼ਿਆਦਾ ਨਹੀਂ ਤਾਂ ਦੋ ਸੌ ਘਰ ਬਣ ਜਾਣਾ ਸੀ ਆਪਣੇ ਗਰੀਬ ਦਾ, ਛੱਤ ਪੈ ਜਾਣੀ ਸੀ। ਜਿੰਨਾ ਇਕੱਲੇ ਬਾਥਰੂਮ ਤੇ ਰੱਖਿਆ, ਫਿਰ ਵੀ ਕਹੀ ਜਾਂਦੇ ਅਸੀਂ ਤਾਂ ਬੜੇ ਇਮਾਨਦਾਰ ਬੰਦੇ ਆ। ਔਰ ਅੰਦਰ ਬੈਠਾ ਕਹਿੰਦਾ ਜੀ ਇਹਦੀ ਇਹਦੀ ਸ਼ੂਗਰ ਕੰਟਰੋਲ 'ਚ ਨਹੀਂ ਆ ਰਹੀ, ਅਦਾਲਤ ਵਿੱਚ ਅਰਜ਼ੀ ਦਿੱਤੀ ਆ, ਇਹ ਰਿਕਾਰਡ ਤੇ ਕਹਿ ਰਿਹਾ ਮੈਂ, ਮੈਂ ਇਹ ਮਤ ਸਮਝਣਾ ਮੈਂ ਕੋਲੋਂ ਕਹਿ ਰਿਹਾ। ਉਹਨਾਂ ਨੇ ਉਹਨੂੰ ਬੁਲਾਇਆ ਅਦਾਲਤ ਨੇ ਈਡੀ ਨੂੰ, ਜਿਹੜੀ ਇਹਨਾਂ ਦੀ ਸਰਕਾਰੀ ਏਜੰਸੀ ਆ। ਉਹ ਕਹਿੰਦੇ ਵੀ ਇਹ ਕਹਿੰਦੇ ਨੇ ਕਿ ਇਹਦੀ ਸ਼ੂਗਰ ਕੰਟਰੋਲ ਨਹੀਂ ਹੋ ਰਹੀ ਤੇ ਅੰਦਰ ਤੁਸੀਂ ਵੀ ਇਹਦਾ ਧਿਆਨ ਰੱਖੋ। ਕਹਿੰਦਾ ਜੀ ਅਸੀਂ ਕੀ ਕਰੀਏ, ਇਹ ਅੰਬ ਵੀ ਬੜੇ ਚੂਪਦਾ ਵਾ ਕੇਜਰੀਵਾਲ ਅੰਦਰ ਬੈਠਾ। ਇਹ ਇਦਾਂ ਦੇ ਬੰਦੇ ਨੇ ਡਰਪੋਕ, ਕਾਇਰ, ਔਰ ਦੂਜਿਆਂ ਤੇ ਹਮਲਾ ਕਰਨਾ ਜਾਣਦੇ ਨੇ, ਦੂਜਿਆਂ ਨੂੰ ਫੜ ਕੇ ਅੰਦਰ ਦੇਣਾ ਜਾਣਦੇ ਨੇ। ਜਦੋਂ ਹੁਣ ਆਪਣੀ ਵਾਰੀ ਆਈ ਆ ਤੇ ਹੁਣ ਸੜਕਾਂ ਤੇ ਲਿਟਦੇ ਫਿਰਦੇ। ਆ ਜਿੰਨਾ ਮੀਤ ਹੈ, ਆ ਜਿੰਨੇ ਮੰਤਰੀ ਨੇ ਆਮ ਆਦਮੀ ਦੇ, ਇੱਕ ਦਿਨ ਪੰਜਾਬ ਲਈ ਨਹੀਂ ਖੜੇ। ਜਿੱਦਣ ਕੇਜਰੀਵਾਲ ਚੱਕਿਆ ਗਿਆ ਉਦੋਂ ਦਿੱਲੀ ਦੀਆਂ ਸੜਕਾਂ ਤੇ ਲਿਟਦੇ ਫਿਰਦੇ ਸੀਗੇ, ਲਿਟਦੇ ਫਿਰਦੇ ਸੀਗੇ। ਇਸ ਕਰਕੇ ਮੈਂ ਤੁਹਾਨੂੰ ਇਹ ਕਹਿਣਾ ਆ ਕਿ ਮੈਂ ਅਗਰ ਤੁਸੀਂ ਮੈਨੂੰ ਪਾਰਲੀਮੈਂਟ 'ਚ ਭੇਜੋਗੇ, ਮੈਂ ਸਾਰੇ ਪੰਜਾਬ ਦੇ ਹਰ ਵਰਗ ਦੇ, ਖਾਸ ਤੌਰ ਤੇ ਗਰੀਬਾਂ ਦੇ, ਕਿਸਾਨਾਂ ਦੇ, ਖੇਤ ਮਜ਼ਦੂਰਾਂ ਦੇ, ਛੋਟੇ ਦੁਕਾਨਦਾਰ ਦੇ, ਦਲਿਤਾਂ ਦੇ, ਪਛੜਿਆਂ ਦੇ ਔਰ ਨੌਜਵਾਨਾਂ ਦੇ ਸਾਰੇ ਮੁੱਦੇ ਚੱਕੂੰਗਾ। ਔਰ ਸੰਗਰੂਰ ਦੇ ਮੁੱਦੇ, ਜਿੱਦਾਂ ਘੱਗਰ ਦਰਿਆ ਤੁਹਾਡੀ ਤਬਾਹੀ ਮਚਾਉਂਦਾ ਹਰ ਸਾਲ, ਕਿਸੇ ਨੇ ਨਹੀਂ ਪੁੱਛਿਆ। ਆ ਇੱਥੇ ਮੈਡੀਕਲ ਕਾਲਜ ਬਣਾ ਨੀਂਹ ਪੱਥਰ ਰੱਖਿਆ ਪਿਆ ਵਾ ਮਸਤੂਆਣਾ ਸਾਹਿਬ ਦੇ ਲਾਗੇ, ਦੋ ਸਾਲ ਦਾ ਨੀਂਹ ਪੱਥਰ ਹੀ ਖੜਾ ਵਾ। ਭਗਵੰਤ ਮਾਨ ਚੀਫ ਮਿਨਿਸਟਰ ਆ ਸੰਗਰੂਰ ਦਾ ਤੇ ਤਿੰਨ ਮੰਤਰੀ ਨੇ ਨਾਲ। ਤੁਸੀਂ ਮੈਨੂੰ ਕੋਈ ਪੰਜ ਗੱਲਾਂ ਗਿਣਾ ਦਿਓ ਭਗਵੰਤ ਸਿੰਘ ਮਾਨ, ਜਿਹੜੀਆਂ ਤੁਸੀਂ ਪੰਜਾਬ ਸੰਗਰੂਰ ਦੇ ਲੋਕਾਂ ਵਾਸਤੇ ਕੋਈ ਵੱਡਮੁੱਲੀਆਂ ਗੱਲਾਂ, ਜਿੱਦਾਂ ਮਿਸਿਸ ਭੱਠਲ ਨੇ ਮੈਨੂੰ ਦੱਸਿਆ, ਰਾਹੁਲ ਉਹਨਾਂ ਨੇ ਹੁਣੇ ਰਾਹ ਦੇ ਵਿੱਚ, ਕਿ ਇੱਕ ਰੇਲ ਕੋਚ ਫੈਕਟਰੀ ਦਾ ਪ੍ਰੋਜੈਕਟ ਅਪਰੂਵ ਕਰਾ ਲਿਆ ਸੀ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਵੇਲੇ। ਉਸ ਵੇਲੇ ਸਰਕਾਰ ਨੇ ਐਨਓਸੀ ਨਹੀਂ ਦਿੱਤੀ, ਵਰਨਾ ਸਾਡੇ ਕਪੂਰਥਲੇ ਬਣੀ ਆ ਰੇਲ ਕੋਚ ਫੈਕਟਰੀ। ਉਹ ਘੱਟੋ ਘੱਟ ਨਹੀਂ ਤਾਂ ਉੱਥੇ ਮੇਰਾ ਖਿਆਲ ਆ ਜ਼ਿਆਦਾ ਨਹੀਂ ਤਾਂ ਪੱਚੀ ਹਜ਼ਾਰ ਪਰਿਵਾਰ ਉਹਦੇ ਤੇ ਪਲਦਾ ਵਾ, ਪੱਚੀ ਹਜ਼ਾਰ। ਜੇ ਉਹ ਇੱਥੇ ਆ ਜਾਂਦਾ ਪ੍ਰੋਜੈਕਟ ਤੇ ਸਾਡੇ ਬੱਚਿਆਂ ਨੂੰ ਨੌਕਰੀ ਮਿਲਣੀ ਸੀਗੀ। ਆਪਾਂ ਇਸ ਤਰ੍ਹਾਂ ਦੀ ਕੋਈ ਅੱਛੀ ਪ੍ਰਾਪਤੀ ਕਰਨ ਦਾ ਉਪਰਾਲਾ ਕਰਨਾ ਵਾ। ਆਪਾਂ ਪਿੰਡਾਂ ਦੇ ਵਿੱਚ ਹਸਪਤਾਲ, ਲੋਕਾਂ ਨੂੰ ਸਿਹਤ ਸਹੂਲਤ ਮਿਲੇ। ਕੈਂਸਰ ਤੋਂ ਬਹੁਤ ਬੱਚੇ ਲੋਕ ਪੀੜਤ ਨੇ, ਬਹੁਤ ਬੁਰੀ ਹਾਲਤ ਹੈ ਲੋਕਾਂ ਨੂੰ। ਆ ਬਠਿੰਡਿਓਂ ਟ੍ਰੇਨ ਚੱਲਦੀ ਆ ਬੀਕਾਨੇਰ ਨੂੰ, ਆਪਾਂ ਉਹਦੇ ਵਾਸਤੇ ਸਾਫ਼ ਸੁਥਰੇ ਪਾਣੀ ਲਈ ਲੜਾਈ ਲੜਨੀ ਆ, ਸਾਫ਼ ਸੁਥਰੀ ਆਬੋ ਹਵਾ ਵਾਸਤੇ ਲੜਨੀ ਆ।